ਹਾਂਜੀ ਹਾਂਜੀ ਅੱਜ ਸਰ ਇੱਕ ਮਾਮਲਾ ਦਾ ਚਿਕਾ ਜਿਹੜਾ ਕੀ ਕਰਨਾ ਹੈ ਪੰਜਾਬ ਸਰਕਾਰ ਵੱਲੋਂ ਛੇੜੀ ਦੀ ਮਹਿੰਮ ਜੁਦ ਨਸ਼ਾ ਅਬਰਦ ਦੇ ਤਹਿਤ ਸੀਆਈਟੀਮ ਤੇ ਟੂ ਦੀ ਟੀਮ ਨੂੰ ਕੱਲ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਉਹਨਾਂ ਨੇ ਸੁਖਦੇਵ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਕੋਠਾਗੁਰੂ ਨੂੰ ਹੋਂਡਾ ਮੇਜ ਦੇ ਕਾਰ ਦੇ ਵਿੱਚੋਂ ਕਾਬੂ ਕੀਤਾ ਕਾਬੂ ਕਰਮਨ ਦੇ ਨਾਲ ਹੋਂਡਾ ਮੇਜ ਦੇ ਕਾਰ ਵਿੱਚੋਂ 36 ਕਿਲੋ ਉੱਕੀ ਚੋਰਾ ਪੁਸਤ ਬਰਾਮਦ ਹੋਇਆ ਜਿਸ ਦੇ ਤਹਿਤ ਮਕਦਮਾ ਨੰਬਰ 235 ਮਿਤੀ 22 10 2025 ਨਾ ਨਈਆਂ ਬਲਕੇ ਦਰਜਿਸਟ ਕੀਤਾ ਗਿਆ ਹੈ ਦੋਸ਼ ਨੂੰ ਗੈਸਟਰ ਕੀਤਾ ਜਾ ਚੁੱਕਾ ਹੈ ਜਿਸ ਨੂੰ ਅੱਜ ਮਾਨਯੋਗ ਦਾਜ ਦੇ ਪੇਸ਼ ਕਰਕੇ ਰਿਮਾਨਡ ਹਾਸਲ ਕਰਕੇ ਇਸ ਤੋਂ ਹੋਰ ਡੰਗਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਤੇ ਇਹ ਵੀ ਪਤਾ ਕੀਤਾ ਜਾਵੇਗਾ ਕਿ ਇਹ ਸਪਲਾਈ ਕਿੱਥੋਂ ਲੈ ਕੇ ਆਇਆ ਸੀਗਾ ਤੇ ਅੱਗੇ ਨੇ ਕਿੱਥੇ ਕਿੱਥੇ ਸਪਲਾਈ ਕਰਨੀ ਸੀਗੀ ਤੇ ਇਹ ਵੀ ਪਤਾ ਕੀਤਾ ਜਾਵੇ ਜਿਹੜੀ Honda Mechar ਹੈ ਇਹਦੇ ਨਾਂ ਤੇ ਹੈ ਇਸ ਇਸ ਬਾਰੇ ਵੀ ਹੋਰ ਜਾਣਕਾਰੀ ਹਾਸਲ ਕੀਤੀ ਜਾਵੇਗੀ ਤੇ ਇਥੇ ਇਹ ਵੀ ਦੱਸਣਯੋਗ ਹੈ ਕਿ ਦੋਸ਼ੀ ਦੇ ਖਿਲਾਫ ਪਹਿਲਾਂ ਵੀ ਦੋ ਮੁਕਾਦਮੇ ਐਨਡੀਪੀਸ ਦੇ ਦਰਜ ਹਨ ਬਸ